ਹਾਂਜੀ ਮਿੱਤਰੋ, ਕਾਇਮ ਜੇ? ਕੀ ਹਾਲ ਚਾਲ ਸਾਰੇ ਭਰਾਵਾਂ ਦਾ? ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਹੈ?
ਹੋਰ ਵੀਰ ਜੀ, ਆ ਗਏ ਜੀ ਇੰਨੇ ਦਿਨਾਂ ਬਾਅਦ।
ਹਾਂਜੀ।
ਆ ਵੀਰ ਗਵਾਚਾ ਬੜੇ ਦਿਨ ਹੋ ਗਏ ਇਹਨੂੰ। ਮੁੰਡਾ ਨਾ ਥੋੜਾ ਪੁਲਿਸ 'ਚ ਹੋਣ ਜਜ਼ਬਾ ਬੜਾ, ਇਹ ਚਾਹੁੰਦਾ ਪੁਲਿਸ 'ਚ ਹੋਣਾ ਵਾ।
ਹਾਂਜੀ।
ਜਜ਼ਬਾ ਆਉਣ ਵਾਲੇ ਦਿਨਾਂ 'ਚ ਇਹ ਵੀਰ ਸੜਕਾਂ 'ਤੇ ਦਿਖੂਗਾ ਆਪਾਂ ਨੂੰ, ਜਿੱਦਾਂ ਮੇਲਿਆਂ 'ਚ, ਹੋਰ ਜਿੱਦਾਂ ਨਾਕਿਆਂ ਦੇ, ਮੇਲਿਆਂ ਦੇ ਕਿੰਨੀਆਂ ਜਗ੍ਹਾ ਹੁੰਦੀਆਂ, ਇੱਦਾਂ ਦੇਖ ਸਕਦਾ ਆਪਾਂ ਨੂੰ। Goindwal Sahib ਆ ਗਏ ਆ। ਇਹ ਆਪਣਾ ਸ਼ਹਿਰ ਆ, ਸਾਰੇ ਵੀਰਾਂ ਨੂੰ ਦੱਸ ਦਈਏ ਤੇ ਭੈਣਾਂ ਵੀ ਵੇਂਹਦੀਆਂ ਵਲੌਗ, ਇਕੱਲੇ ਵੀਰ ਨਹੀਂ ਵੇਂਹਦੇ। ਵਾਹਿਗੁਰੂ ਵਾਹਿਗੁਰੂ। ਸਹੀ ਗੱਲ। ਕਬੱਡੀ ਦੀਆਂ ਗਰਾਊਂਡਾਂ ਵੀ ਬਣੀਆਂ ਸਾਡੇ ਪਿੰਡ 'ਚ ਪੂਰੀਆਂ, ਸੁਪਰ ਐਂਡ ਕਰਾਉਂਦੇ ਆ। ਵਾਹਿਗੁਰੂ ਵਾਹਿਗੁਰੂ। ਹਾਂਜੀ ਵੀਰ ਜੀ। ਨਹੀਂ ਭਾਈ, ਗਲਤੀ ਹੋ ਗਈ। ਹਾਂਜੀ ਵੀਰ ਜੀ। ਹਾਂਜੀ ਵੀਰ ਜੀ, ਆ ਗਏ। ਹੋਰ ਕੀ ਹਾਲ?
ਕੀ ਹਾਲ ਜੀ?
ਵਾਹਿਗੁਰੂ ਜੀ ਕੀ ਫਤਿਹ। ਮੇਰੀ ਗੱਲ ਸੁਣੋ ਫਿਰ, ਮੈਂ ਕੀ ਕਹਿਣ ਡਿਆ।
ਇੱਧਰ ਆ।
ਤੇ ਮਿੱਤਰੋ, ਗੱਲ ਇਦਾਂ ਵੀ ਬਸ ਆ ਗਏ ਆ ਵੀ ਲਾਗੇ ਸੱਜਣ ਹੀ ਆਪਣਾ, ਉਹਦੇ ਘਰੇ ਆਏ ਆ ਤੇ ਕੀ ਕਹਿੰਦੇ ਆ, ਕੰਮ ਹੀ ਕੋਈ ਇੱਧਰ ਤਾਂ ਆਉਣਾ ਪਿਆ। ਬਸ ਆਵੇ ਥੋੜੇ ਚਿਰ ਤੱਕ ਹੋਣਾ ਸਾਰਿਆਂ ਨੇ ਇਕੱਠੇ, ਫਿਰ ਤੁਹਾਨੂੰ ਕਰਾਉਂਦੇ ਆ ਸਾਰਿਆਂ ਨਾਲ ਮੁਲਾਕਾਤ ਕਰਾਉਂਦੇ ਆ ਤੁਹਾਡੀ। ਹੋਰ ਜੀ?
ਕੀ ਹਾਲ ਚਾਲ?
ਹੋਰ ਬਾਬਾ ਏਦਾਂ ਵੀਰ ਜੀ।
ਬਾਬਾ ਜੀ, ਟਾਈਮ ਨਾਲ ਆ ਗਏ। ਹੋਰ ਮੱਲੀ ਸਾਹਿਬ।
ਚੱਪਲਾਂ ਲੈਣ ਆ ਗਏ ਚੋਬਰ, ਚੱਪਲਾਂ ਲੈਣ ਆਏ ਚੋਬਰ, ਚੱਪਲਾਂ।
ਇਹਨੇ ਸਾਰਿਆਂ ਨੂੰ ਸਸਤੀਆਂ ਵਿਖਾ ਦੇ। ਵੇਖ ਲਾ, ਇਹ ਹੁੰਦੇ ਹੀ।
ਆਹ ਲੈ, ਨਵਾਂ ਡਿਜ਼ਾਈਨ ਆਇਆ ਈ। ਆਵੇ ਮਾਮਾ ਸਪਾਰਕਸ, ਉਹ ਵੀ ਹੈਗੇ ਈ।
550 ਦੀਆਂ।
ਲਾਲ ਰੰਗ ਹੀ ਲੈ ਆਉਣਾ ਆਪਣਾ।
ਨਾ ਨਾ, ਇਹ ਅਵੋਇਡ ਆ।
ਸਪਾਂਸਰ ਕਰਨਾ।
ਜਿੰਨਾ ਮਰਜ਼ੀ ਪਾ ਲਿਆ ਕਰੀਂ, ਦੋ ਰੰਗ ਆ ਵਿੱਚ।
ਚੱਪਲਾਂ 50 ਰੁਪਏ ਪਾ।
ਲੈ ਗੁਰੂਆ, ਸੱਚੀ ਗੱਲ ਆ। ਵੇਖ ਲਾ ਪਹਿਲੇ ਵਾਲੀਆਂ ਚੱਪਲਾਂ ਕਿੱਦਾਂ ਦੀਆਂ ਹੁੰਦੀਆਂ ਸੀ।
ਪਹਿਲਾਂ ਹੀ ਮਾਮਾ।
ਵੇਖ ਲਾ, ਪਹਿਲਾਂ ਕਿੱਦਾਂ ਦੀਆਂ ਹੁੰਦੀਆਂ ਤੇ ਹੁਣ ਵੇਖ ਲਾ।
ਤੂੰ ਤੇ ਬੜਾ ਰੰਗ ਡਾਇਆ ਇਹਨਾਂ ਦਾ ਇਹ ਕੁੜੀਆਂ।
ਸਾਰਾ ਕੁਝ ਹੈਗਾ ਤੇ ਬਸ ਪਾਉਣੀਆਂ ਇਹ ਆ।
ਨਹੀਂ ਨਹੀਂ,
ਸਾਰਾ ਕੁਝ ਕੀ ਬੀਮਾ ਨਹੀਂ ਹੈਗੀਆਂ ਘਰੇ।
ਇਹ ਵਧੀਆ ਜਾਨ, ਵਧੀਆ ਰਹਿੰਦੀਆਂ ਵਾ।
ਉਹ ਨਹੀਂ ਯਾਰ, ਮੇਰਾ ਕੰਮ, ਮੇਰੇ ਤੋਂ ਕੰਮ ਨਹੀਂ ਹੁੰਦਾ।
ਪੱਠਿਆਂ 'ਚ ਰਹਿਣਾ ਸਾਰੀ ਦਿਹਾੜੀ ਤੂੰ ਭੈਣ। ਸਹੀ ਹੈ, ਆਫ ਕੋਰਸ।
ਕਰਨੀਆਂ ਪੈਂਦੀਆਂ,
ਮੁੰਡੇ ਆ ਗਏ RK restaurant, ਕਹਿੰਦੇ ਬਹੁਤ ਐਂਡ ਲੱਗੇ ਕਰਾਉਣ ਇੱਥੇ, ਖਾਣ ਪੀਣ ਕਹਿੰਦੇ ਆਏ ਆ।
ਏਦਾਂ ਹੀ ਆ, ਵਿਹਲੇ ਰੋਜ਼ ਬਹਿ ਜਾਈਦਾ ਵਾ, ਕਦੀ ਕਿਤੇ ਬਹਿ ਜਾਈਦਾ, ਕਦੀ ਕਿਤੇ। ਦੱਸੋ ਭਾਜੀ। ਭਾਈ ਬਿਆਨ ਦੋ, ਤੁਹਾਡੀ ਡਿਮਾਂਡ ਆਈ, ਇੱਕ ਬੰਦੇ ਨੇ ਕਿਹਾ ਵੀ ਉਹ ਬੰਦਾ ਬੋਲਦਾ ਨਹੀਂ, ਕਹਿੰਦੇ ਉਹ ਬੰਦਾ ਬੋਲਦਾ ਨਹੀਂ।
ਕਿਹਨੇ ਕਿਹਾ?
ਕਿਹਾ ਮੈਨੂੰ ਕਿ ਤੇਰੇ ਖਾਸ ਬੰਦੇ ਨੇ। ਆਹ ਬੰਦਾ ਅੱਜ ਨਿਕਲਿਆ ਬੜੇ ਦਿਨਾਂ ਬਾਅਦ ਹੁੱਡ ਚੋਂ ਬਾਹਰ, ਹੁੱਡ।
ਇਹਨੂੰ ਕੱਢਿਆ ਗਿਆ ਪੂਰਾ ਮੱਝਾਂ ਚੋਂ ਬਾਹਰ ਕੱਢਿਆ।
ਆਈ ਆ, ਆਏ ਆਏ। ਨਹੀਂ ਨਹੀਂ, ਕੋਈ ਨਹੀਂ ਵੀਰ ਜੀ।
ਤੇ ਇਹਨੇ
ਯਾਰ ਆਪਾਂ ਭਲਾ ਕੀ ਗੱਲ, ਮੈਂ ਇਹ ਗੱਲ ਕਹਿੰਦੇ ਆ ਵੀ ਆਪਾਂ ਵਲੌਗ ਭਲਾ ਕਾਹਤੋਂ ਪਾਈਦੇ, ਮਸ਼ਹੂਰ ਮਸ਼ਾਰ ਤਾਂ ਨਹੀਂ ਆਪਾਂ ਨੂੰ ਕੋਈ, ਬਸ ਟਾਈਮ ਪਾਸ ਵੀ ਨਹੀਂ ਯਾਰ, ਆਪਾਂ ਯਾਦਾਂ ਜੋੜਨ ਆ ਵੀ ਚੱਲ ਵੀਰਾਂ ਭਰਾਵਾਂ 'ਚ ਬੈਠੇ ਆ ਅੱਜ। ਉਹ ਨਹੀਂ ਨਹੀਂ, ਵੀਰਾਂ ਭਰਾਵਾਂ 'ਚ ਬੈਠੇ ਆ, ਚੱਲ ਯਾਦਾਂ ਜੁੜ ਜਾਂਦੀਆਂ। ਕੱਲ ਨੂੰ ਮੰਨ ਲਓ ਆਪਾਂ 4-5 ਸਾਲ ਬਾਅਦ ਵੇਖਾਂਗੇ ਵੀ ਅਸੀਂ ਇਦਾਂ ਬੈਠੇ ਕਿਤੇ ਏਦਾਂ।
ਰੇੜ੍ਹਦੇ ਰਹੇ
ਚਲੋ ਬਾਕੀ ਕੋਈ ਨਹੀਂ ਮੇਰੇ ਵੀਰੋ, ਨਾਲ ਜੁੜੇ ਰਿਹਾ ਕਰੋ, ਤੁਹਾਨੂੰ ਬਹੁਤ ਬਹੁਤ ਵਧੀਆ ਕੰਟੈਂਟ ਆਏ ਓਏ ਲਿਆਉਂਦੇ ਰਿਹਾ ਕਰਾਂਗੇ। ਬਾਕੀ ਯਾਰ ਗੱਲ ਤੁਸੀਂ ਵੀ ਭਰਾਵਾ ਬੋਲ ਪਿਆ ਕਰੋ ਕੁਝ, ਸਾਰਾ ਕੁਝ ਮੈਂ ਉਹ ਬੋਲਦਾ ਰਹਿਣਾ ਭਰਾਵਾ। ਕੋਈ
ਬਣਾਉਂਦੇ ਆਈ ਇੱਧਰ। ਅੱਜ ਸ਼ਾਹ ਹੋਣੀ ਓਦਾਂ ਆ ਗਈ।
ਵੀਰ ਘਰੇ ਸਵੇਰੇ ਪਾਠ ਹੈ।
ਵੀਰ ਘਰੇ ਸਵੇਰੇ ਪਾਠ, ਇਹਨਾਂ ਘਰੇ ਵੀ ਜਾਵਾਂਗੇ ਕੋਈ ਨੀ। ਵਲੌਗ ਆ ਗਈ ਜਾਂਦਾ ਆਂਦਾ ਜਗਰਾਤਾ ਵੀ ਹੁੰਦਾ ਨਾ ਘਰੇ ਬਾਈ।
ਸਰ ਜੀ।
ਬਾਅਦ ਤੋਂ ਨਾ
ਯਾਰ ਲੈ ਨਾਸਾਂ ਚ ਵੜਦੇ।
ਫਾਈਨਲੀ ਮਿੱਤਰੋ, ਮੈਂ ਆ ਗਿਆ ਜੇ ਘਰੇ। ਰਾਤ ਦੇ ਵੱਜ ਗਏ ਜੇ ਮੇਰੇ ਹਿਸਾਬ ਨਾਲ 10 ਹੀ ਵੱਜ ਗਏ ਹੋਣੇ ਆ ਤੇ ਮੈਂ ਘਰੇ ਆ ਗਿਆ ਹੁਣ ਇਸ ਵੇਲੇ। ਪੂਰਾ ਮੈਂ ਨਾ ਸ਼ਾਂਤ ਹੋਇਆ ਮਹੱਲਾ ਅੱਡਾ ਵੀ ਤੇ ਬਹੁਤ ਵਧੀਆ ਚਿੱਲ ਫਨ ਕੀਤਾ। ਉੱਥੇ ਵਲੌਗ ਨਹੀਂ ਬਣ ਪਾਇਆ ਕਿਉਂਕਿ ਉੱਥੇ ਨਾ ਥੋੜਾ ਜਿਹਾ ਫੋਨ ਨਹੀਂ ਅਲਾਊਡ ਸੀ, ਤਾਂ ਕਰਕੇ। ਉਦਾਂ ਮਤਲਬ ਵਧੀਆ ਸਾਰਾ ਰਿਹਾ ਕੰਮ ਅੱਜ ਦਾ। ਤੇ ਜੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਾ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ। ਸਾਡੇ ਤੋਂ ਤਾਂ ਇਦਾਂ ਦੇ ਵਲੌਗ ਜੇ ਕੋਈ ਨਹੀਂ, ਜਦੋਂ ਕਦੇ ਘੁੰਮਿਆ ਫਿਰਾਂਗੇ ਉਦੋਂ ਵਧੀਆ ਵਲੌਗ ਬਣਾਇਆ ਕਰਾਂਗੇ। ਹਾਲੇ ਫਿਲਹਾਲ ਦੀ ਘੜੀ ਇਦਾਂ ਦੇ ਵਲੌਗ ਹੀ ਹੋਣੇ ਆ। ਤੇ ਘਰੇ ਆ ਗਿਆ, ਘਰ ਦੇ ਵੀ ਕਹਿੰਦੇ ਮੁੰਡਾ ਤਾਂ ਬਹੁਤ ਫਿਰਦਾ ਪਿਆ। ਮੈਂ ਕਿਹਾ ਇਹ ਉਮਰ ਹੀ ਇਦਾਂ ਦੀ ਆ, ਬੰਦਾ ਫਿਰਦਾ ਤੁਰਦਾ ਹੀ ਚੰਗਾ ਲੱਗਦਾ ਵਾ। ਨਾਲ ਜੁੜੇ ਰਹੋ, ਬਸ ਸਪੋਰਟ ਕਰਿਓ, ਉਦਾਂ ਕੋਈ ਚੱਕਰ ਨਹੀਂ, ਦਬਣ ਵਾਲਾ ਨਹੀਂ ਮੈਂ। ਓਕੇ ਮੇਰੇ ਭਰਾ, ਲਵ you.